बांग्लादेश ਦੇ ਵਿੱਚ ਸਨਾਤਨੀ ਹਿੰਦੂਆਂ ਤੇ ਅਤਿਆਚਾਰ ਬੰਧ ਹੋਏ 10 ਦੇ ਕਿ ਪਿਛੇ ਦੰਮੇ ਸਮੇਂ ਤੋਂ ਬੰਗਲਾਦੇਸ਼ ਦੇ ਲੋਕ ਛੋਰੇ ਹਿੰਦੂਆਂ ਤੇ ਜ਼ੁਲਮ ਉਸਤਮ ਦੇਖਟਾਏ ਜਾ ਰਹੇ ਮੰਦਰਾ ਕਾਰਨਾਜ ਫਤੇਗੜ ਚੂੜੀਆਂ ਦੇ ਸਮੂਹ ਹਿੰਦੂ ਸੰਗਠਨਾ ਜਿੱਥੇ ਬੰਦਿਆ ਤੇ ਸ਼ਹਿਰ ਵਾਸੀਆਂ ਨੇ ਮਿਲਕੇ ਫਤੇਗੜ ਚੂੜੀਆਂ ਦੇ ਵਕਵਾ ਕਬਜ਼ਾਰੇ ਦੇ ਵਿੱਚ ਰੋਸ਼ ਮੁਜਾਹਰਾ ਕੀਤਾ ਇਸ ਦੌਰਾਨ ਵਕਵਾਕ ਹਿੰਦੂ ਸੰਗਠਨਾ ਦੇ ਮੁਖੀ ਨੇ ਕਿਹਾ ਕਿ ਬੰਗਲਾਦੇਸ਼ ਦੇ ਵਿੱਚ ਹਰ ਰੋਜ਼ ਘੱਟ ਗਿਣਤੀ ਖਾਸ ਕਰਕੇ ਹਿੰਦੂਆਂ ਤੇ ਜਲ ਜ਼ੁਲਮ ਹੋ ਰਹੇ ਜਦੀਆਂ ਨੂੰ ਜੋਰ ਲਿੰਦਾ ਕਰਦੇ ਨੇ ਤੇ ਇਹ ਜਲਦੋ ਜਲ ਬੰਦ ਹੋਣਾ ਚਾਹੀਦਾ ਅਪੋਸ ਮਾਰਚ ਚ ਕੱਢਿਆ ਗਿਆ ਇਹ ਬੰਗਲਾਦੇਸ਼ ਸਰਕਾਰ ਦੇ ਖਿਲਾਫ ਮੁਹੰਮਦ ਯੂਨੈਸੇਫ ਦੀ ਜਿਹੜੀ ਸਰਕਾਰ ਜਬਰਤਸਿ ਸਰਕਾਰ ਜਿਹੜੀ ਬਣੀ ਹੈ ਉਹ ਸਰਕਾਰ ਨੇ ਅੱਤਿਆਚਾਰਾਂ ਦੇ ਵਿਰੁੱਧ ਜੋ ਹਿੰਦੂ ਅਤੇ ਫਰਾਦੀ ਸਮਾਜ ਦੇ ਉੱਤੇ ਉੱਥੇ ਅੱਤਿਆਚਾਰ ਢਾਏ ਜਾ ਰਹੇ ਨੇ ਮੰਦਰਾਂ ਨੂੰ ਢਾਏ ਜਾ ਰਹੇ ਆ ਇੱਥੇ ਬਣਾ ਦੇ ਨਾਲ ਬਲਾਕਚੋਰ ਕੀਤਾ ਜਾ ਰਿਹਾ ਹੈ ਇਸ ਦੇ ਮੋਹ ਵਿੱਚ ਹਿੰਦੂ ਸਮਾਜ ਦੀ ਇੱਕ ਪ੍ਰਤਾਰਨਾਵਾ ਉਹਨਾਂ ਨੂੰ ਕਿ ਜਾਦ ਦੇ ਇਹਨੂੰ ਬੰਦ ਕਰ ਲੈ ਨਹੀਂ ਤੇ ਹਿੰਦੂ ਸਮਾਜ ਹੁਣ ਜਾਵੇ ਬੋਲਦਾ ਹੈ ਹਿੰਦੁਸਤਾਨ ਦਾ ਹਿੰਦੂ ਸਮਾਜ ਜਿਹੜਾ ਜੇ ਉਹਨੂੰ ਤੋਂ ਪਹਿਲੇ ਚਾਹੇ ਜਿਹੜਾ ਬੰਗਲਾਦੇਸ਼ ਨੂੰ ਇੱਕ ਵਕੀਲ ਦਾ ਨਾਮ ਲਾ ਕੇ ਵੇਖਾ ਦੇਵਾ ਪਾਕਿਸਤਾਨ ਤੋਂ ਆਜ਼ਾਦ ਕਰਾ ਸਕਦਾ ਵਾ ਉਹ ਹਿੰਦੂ ਅਵਾਜ਼ ਭਾਰਤ ਦਾ ਸક્ષਮ ਹੈ ਕਿਹਾ ਜੋ ਉਸ ਬੰਗਲਾਦੇਸ਼ ਨੂੰ ਭਾਰਮਣ ਦੀ ਮਾਨਵੀ ਜਿੰਦਾ ਰੱਖਦਾ ਵਾ ਇਸ ਕਰਕੇ ਮੈਂ ਜੋ ਅੰਦਰ ਰੋਸਨਾਤ ਨਿਕਲੇ ਵਾ अपना मोहम्मद यूनिवर्सिटी सरकारात्याचारोस मार्च क्या वा बांग्लादेश के खिलाफ क्या गया वा बांग्लादेश जिदा कि सारे पता सारे टीवी चैनल से न्यूज चैनल से चल रहा वा की जी इन कटरपंथी सरकार तख्ता पलट के बनी है वो उदेव घट गिनती हिंदू बौद्ध जैनी सिख ਸਾਰੇ ਸਮਾਜ ਤੋਂ ਬਹੁਤ ਅਤਿਆਚਾਰ ਕੀਤਾ ਸਾਡੇ 30 ਸਾਲ ਮੰਦਰ ਢਾਹ ਗਏ ਗੁਰਦੁਆਰੇ ਢਾਹ ਗਏ ਨੇ ਉੱਥੇ ਪੁਈਆ ਬਣਾ ਦੇ ਬਲਾਤਕਾਰ ਕੀਤੇ ਗਏ ਅਪਟੈਂਡ ਦੇ ਸਾਹਮਣੇ ਦੇ ਸਾਹਮਣੇ ਤਾਂ ਹੰਡਾ ਬਲਾਤਕਾਰ ਤੇ ਇਹ ਦੇ ਸਾਹਮਣੇ ਭੀਦਾਸ ਇਨੇ ਤਸਦਮ ਢਾਹੇ ਜਾ ਰਿਆ ਉਹਦੇ ਸਮਾਜ ਦੇ ਅੱਜ ਫਟੇਰ ਚੂੜੀਏ ਦੇ ਰੋਸ ਵਿੱਚ ਕੱਟਿਆ ਗਿਆ ਵਾ 1970 ਕੀ ਮਾਰ ਕਰਦੇ ਸੀ ਅਸੀਂ ਬੰਗਲਾਦੇਸ਼ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਅਤਿਆਚਾਰ ਬੰਦ ਕਰੇ ਯੂਐਨਓ ਨੂੰ ਅਪੀਲ ਕਰਦੇ ਹਾਂ ਉਸ ਐਸੇ ਸਾਰੇ ਮਤਾਂ ਨੂੰ ਦੇਖਦੇ ਉਹਦੇ ਵਿੱਚ ਦਫਾ ਦੇਵੇ ਨਹੀਂ ਦਫਾ ਜੇ 1971 ਦੇ ਵਿੱਚ ਬੰਗਲਾਦੇਸ਼ ਬਣਾਇਆ ਜਾ ਸਕਦਾ ਵਾ ਤਾਂ ਇੱਕ ਵੱਖਰਾ ਰਾਸਤੇ ਹਿੰਦੁਆਸਤ ਨਹੀਂ ਬਣਾਇਆ ਜਾ ਸਕਦਾ ਰਾਜਨੀਤਿਕ ਲਾਭ ਨੂੰ ਛੱਡ ਕੇ ਇਹਦੇ ਵਿੱਚ ਸਾਰੇ ਪਹੁੰਚ ਹੋ ਜਾਣ ਇਹ ਕੋਈ ਰਾਜਨੀਤਿਕ ਵਿਰੋਧ ਨਹੀਂ ਆਇਆ ਇਹ ਸਮਾਜਿਕ ਵਿਰੋਧ ਆ ਜਿਹੜਾ ਕਿ ਹਰੇਕ ਸਮਾਜ ਦੇ ਜਿਹੜਾ ਹੈਗਾ ਰਹਿੰਦਾ ਇਨਸਾਨ ਆ ਅੱਜ ਬੰਗਲਾਦੇਸ਼ ਦੇ ਵਿੱਚ ਜਿੰਨੇ ਵੀ ਆਪਣੇ ਹਿੰਦੂ ਪੰਪਰਵਾ ਉਤੇ ਉਤਪੀੜਨ ਹੋ ਰਿਹਾ ਉਹਨਾਂ ਦਾ ਜਿਹੜੀ ਮਜੂਨਾ ਸਰਕਾਰ ਵੱਲੋਂ ਇਸ ਚੀਜ਼ ਦਾ ਵਿਰੋਧ ਕਰਦੇ ਫਤਗੜ ਚੂੜੀਆਂ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ ਤੇ ਸਾਰੇ ਜਿਹੜੀਆਂ ਧਾਰਮਿਕ ਸੰਸਥਾਵਾਂ ਤੇ ਰਾਜਨੀਤਿਕ ਪਾਰਟੀਆਂ ਦੇ ਸਾਰੇ ਹੀ ਬੰਦੇ ਸਾਡੇ ਇਕੱਠੇ ਹੋਏ ਨੇ ਇਸ ਸਮਾਜਿਕ ਵਿਰੋਧ ਆਇਆ ਇਹ ਰਾਜਨੀਤਿਕ ਵਿਰੋਧ ਵੀ ਕੱਢਿਆ ਗਿਆ ਇਹ ਬੰਗਲਾਦੇਸ਼ ਦੇ ਗ੍ਰੁੱਪ ਕੱਢਿਆ ਗਿਆ ਬੰਗਲਾਦੇਸ਼ ਵਿੱਚ ਬਹਿ ਕੇ ਰਾਤ ਤੋਂ ਬਾਅਦ ਆਇਆ ਜਿਹੜੀ ਸਰਕਾਰ ਦਾ ਰਾਜ ਪਲਟਾ ਆਇਆ ਤੁੰਗੂਆਂ ਦੇ ਮੰਦਰਾਂ ਤੋਂ ਹਮਲੇ ਕੀਤਾ ਗਿਆ ਉਹੋ ਬੰਗਲਾਦੇਸ਼ ਆ ਕਿ ਨੂੰ ਅਸੀਂ ਪੂਰੀ ਪਾਕਿਸਤਾਨ ਕੋ ਯਾਦ ਪਿਆ ਹੂ ਉਸ ਕੋ ਕੋਈ ਪੂਰੀ ਕਾਰਨਾ ਦਿੰਨੇ ਆ ਹਿੰਦੁਸਤਾਨ ਪੂਰੀ ਤਰ੍ਹਾਂ ਸੰਭਰਾਤੇ ਹੋਆ ਬੰਗਲਾਦੇਸ਼ ਦੇ ਇਹ ਸਾਰੇ ਰਿਯਾ ਵੀ ਬਗਵਾਨ ਦੇ ਵਿੱਚ ਅਸੀਂ ਇਸ ਕਰ ਕੋ ਬੰਗਲਾਦੇਸ਼ੀ ਸਰਕਾਰ ਨੂੰ ਕਹਿੰਨੇ ਆ ਕੋ ਪੰਗਾਈ ਇਹ ਸਭ ਕੋਈ ਬੰਦ ਕਰ ਦੇ ਜਿੰਦਵਾ ਦੇ ਜਿਹੜਾ ਕਿਆ ਗਿਆ ਹੋ ਰਿਹਾ ਉਹ ਬੰਦ ਕਰ ਦੇ ਸੰਗਰਿਪੋਰਟ ਦਾ ਬੰਦ ਕਰ ਦੇ